ਗੱਲ ਕਰਦੇ ਹਾਂ ਸਰਦੀਆਂ ਨੂੰ ਲੈ ਕੇ, ਜਿਸ ਨੂੰ ਲੈ ਕੇ ਪੰਜਾਬ ਸਰਕਾਰ ਵੱਲੋਂ ਇਕੱਤੀ ਦਸੰਬਰ ਤੱਕ ਪੰਜਾਬ ਭਰ ਦੇ ਸਰਕਾਰੀ ਅਨਏਡਡ ਜਾਂ ਜੋ ਹੋਰ ਸਕੂਲ ਹਨ, ਪ੍ਰਾਈਵੇਟ ਅਦਾਰੇ, ਉਹਨਾਂ ਨੂੰ ਬੰਦ ਰੱਖਣ ਦਾ ਹੁਕਮ ਜਾਰੀ ਕੀਤਾ ਗਿਆ ਸੀ। ਔਰ ਲੇਕਿਨ ਸਰਦੀ ਨੂੰ ਮੱਦੇਨਜ਼ਰ ਰੱਖਦੇ, ਧਿਆਨ ਵਿੱਚ ਰੱਖਦੇ ਹੋਏ ਪੰਜਾਬ ਸਰਕਾਰ ਵੱਲੋਂ ਇਹਨਾਂ ਛੁੱਟੀਆਂ ਵਿੱਚ ਵਾਧਾ ਕਰ ਦਿੱਤਾ ਗਿਆ ਹੈ। ਜ਼ਿਕਰਯੋਗ ਹੈ ਕਿ ਇਹ ਹੁਣ ਛੁੱਟੀਆਂ ਸੱਤ ਜਨਵਰੀ ਦੋ ਹਜ਼ਾਰ ਪੱਚੀ ਤੱਕ ਲਾਗੂ ਰਹਿਣਗੀਆਂ ਅਤੇ ਅੱਠ ਜਨਵਰੀ ਦੋ ਹਜ਼ਾਰ ਪੱਚੀ ਨੂੰ ਸਕੂਲ ਆਮ ਵਾਂਗ ਖੁੱਲਣਗੇ, ਕਿਉਂਕਿ ਜੋ ਪਹਾੜੀ ਇਲਾਕੇ ਹਨ, ਉੱਥੇ ਜੋ ਬਰਫ਼ ਦੀ ਸਫੈਦ ਚਾਦਰ ਹੈ, ਉਸ ਨਾਲ ਪਹਾੜੀਆਂ ਇਲਾਕੇ ਢਕੇ ਜਾ ਚੁੱਕੇ ਹਨ। ਸ਼ਿਮਲਾ ਦੀ ਗੱਲ ਕਰੀਏ, ਹਿਮਾਚਲ ਦੀ ਔਰ ਉਸ ਦੇ ਇਲਾਕਿਆਂ ਦੀ ਗੱਲ ਕਰੀਏ, ਲੇਹ ਲਦਾਖ ਦੀ, ਸ੍ਰੀਨਗਰ, ਕੁਲਗਾਮ ਵਗੈਰਾ ਦੀ ਇਲਾਕਿਆਂ ਦੀ ਗੱਲ ਕਰੀਏ, ਤਾਂ ਪੂਰੀ ਤਰ੍ਹਾਂ ਸਫੈਦ ਚਾਦਰ ਨਾਲ ਪਹਾੜੀਆਂ ਢਕੀਆਂ ਜਾ ਚੁੱਕੀਆਂ ਹਨ ਅਤੇ ਜੋ ਮੈਦਾਨੀ ਖੇਤਰ ਹਨ, ਮੈਦਾਨੀ ਇਲਾਕੇ ਹਨ, ਉਹਨਾਂ ਵਿੱਚ ਪਿਛਲੇ ਦਿਨੀ ਕਾਫੀ ਮਾਤਰਾ ਵਿੱਚ ਬਾਰਿਸ਼ ਵੀ ਹੋਈ ਸੀ, ਜਿਸ ਨੂੰ ਲੈ ਕੇ ਠੰਡ ਨੇ ਹੁਣ ਆਪਣਾ ਪ੍ਰਕੋਪ ਹੈ ਜੋ ਸ਼ੁਰੂ ਕਰ ਦਿੱਤਾ ਦਿਖਾਉਣਾ। ਇਸੇ ਦੇ ਮੱਦੇਨਜ਼ਰ ਲੈ ਕੇ ਸਕੂਲੀ ਬੱਚਿਆਂ ਦੇ ਅੰਦਰ, ਅਧਿਆਪਕਾਂ ਦੇ ਅੰਦਰ, ਮਾਪਿਆਂ ਦੇ ਅੰਦਰ ਖੁਸ਼ੀ ਔਰ ਇਜ਼ਹਾਰ ਪਾਇਆ ਜਾ ਰਿਹਾ ਹੈ ਕਿ ਇਸ ਠੰਡ ਤੋਂ ਬਚਣ ਦੇ ਲਈ ਪੰਜਾਬ ਸਰਕਾਰ ਵੱਲੋਂ ਸ਼ਲਾਘਾਯੋਗ ਉਪਰਾਲਾ ਜੋ ਫੈਸਲਾ ਕੀਤਾ ਗਿਆ ਛੁੱਟੀਆਂ ਦਾ, ਬਹੁਤ ਹੀ ਸਰਾਹਣਯੋਗ ਹੈ। ਮਲੇਰਕੋਟਲਾ ਤੋਂ ਜਰਨਲਿਸਟ ਮੁਹੰਮਦ ਹਨੀਫ ਥਿੰਦ।